ਵੇਦੀ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ ਨੇਤ ਦਿਨ ਲੁੱਟ ਖੋਹ ਤੇ ਗੋਲੀਬਾਰੀ ਦੀਆਂ ਘਟਨਾਵਾਂ ਹੋ ਰਹੀਆਂ ਹਨ ਦੂਜੇ ਪਾਸੇ 19-19 ਸਾਲ ਦੇ ਨੌਜਵਾਨ ਡੱਬੇ ਵਿੱਚ ਪਿਸਤੌਲਾਂ ਪਾ ਕੇ ਘੁੰਮ ਰਹੇ ਹਨ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਨੇ ਸਪੈਸ਼ਲ ਸ਼ੈੱਲ ਦੇ ਅਧਿਕਾਰੀ ਗੁਰਵਿੰਦਰ ਸਿੰਘ ਸੰਗਠ ਦੇ ਸਹਿਯੋਗ ਨਾਲ ਦੋ ਐਸੇ ਹੀ ਨੌਜਵਾਨਾਂ ਨੂੰ ਪਿਸਤੌਲਾਂ ਸਮੇਤ ਗ੍ਰਿਫਤਾਰ ਕੀਤਾ ਜੋ ਡੱਬੇ ਵਿੱਚ ਪਿਸਤੌਲਾਂ ਪਾ ਕੇ ਘੁੰਮ ਰਹੇ ਸਨ ਦੋਹਾਂ ਦੀ ਉਮਰ 19-19 ਸਾਲ ਦੱਸੀ ਜਾ ਰਹੀ ਹੈ ਤੇ ਇਹਨਾਂ ਦੀ ਪਛਾਣ ਹਰਕੀਰਤ ਸਿੰਘ ਵਾਸੀ ਫਿਸ਼ਪਰਕ ਵਾਲੀ ਗਲੀ ਅਤੇ ਨितीਸ਼ ਗਨਵਾਲੀਆ ਵਾਸੀ 베ਰੀਆ ਮੁਹੱਲਾ ਗੁਰਦਾਸਪੁਰ ਦੇ ਤੌਰ ਤੇ ਹੋਈ ਜਦੋਂ ਕਿ ਇੰਨਾ ਵਿੱਚ ਹਰਕਿਰਤ ਸਿੰਘ ਸ਼ਹਿਰ ਦੇ ਇੱਕ ਪ੍ਰਾਈਵੇਟ ਕਾਲਜ ਵਿੱਚ ਇੰਜੀਨੀਅਰਿੰਗ ਕਰ ਰਿਹਾ ਹੈ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀਡੀਐ ਨਿਜਾ ਦਿਸ਼ਾ ਨਿਰਦੇਸ਼ ਅਧੀਨ ਸ਼ਹਿਰ ਵਿੱਚ ਛੱਕੀ ਦੇ ਭੜੇ ਪਰਸਨ ਦੀ ਚੈਕਿੰਗ ਸੌਂਦੀ ਨਾਕਬੰਦੀ ਕੀਤੀ ਹੋਈ ਸੀ ਜਿਸ ਦੌਰਾਨ ਪੁਲਿਸ ਪਾਰਟ ਨੇ ਦੋ ਛੱਕੀ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਿਨ੍ਹਾਂ ਕੋਲੋਂ ਦੋ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ ਤੇ ਇੱਕ ਜਿੰਦਾ ਕਾਰਤੂਸ ਬਰਾਮਦ ਹੋਇਆ ਜਿਨ੍ਹਾਂ ਨੇ ਆਪਣਾ ਨਾਮ ਹਰਕੀਰਤ ਸਿੰਘ ਤੇ ਨਿਤਿਸ਼ ਕੁਮਾਰ ਦੱਸਿਆ ਜਿਨ੍ਹਾਂ ਦੇ ਖਿਲਾਫ ਥਾਣਾ ਸਿਟੀ ਗੁਰਦਾਸਪੁਰ ਵਿੱਚ ਐਫਆਈਆ ਨੰਬਰ 56 ਅੰਡਰ ਸੈਕਸ਼ਨ 25 ਜਿੰਦਾ ਨਾਟ ਆਰਮੈਟ ਰਜਿਸਟਰਡ ਕੀਤੀ ਗਈ ਹੈ ਦੋਸ਼ੀਆਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਨਜ਼ਰਮਾਨ ਹਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਇਹਨਾਂ ਕੋਲ ਪੁੱਛਿਆ ਜਾਵੇਗਾ ਕਿ ਇਹ ਪਿਸਤਲ ਕਿੱਥੋਂ ਲੈ ਕੇ ਆਏ ਤੇ ਕਿਸ ਮਕਸਦ ਲਈ ਲੈ ਕੇ ਸਰ ਸਪੈਸ਼ਲ ਕਿਹੜੀ ਮੇਡ ਦੇ ਹੈਗੇ ਨੇ ਇਹ ਕੰਟਰੀ ਮੇਡ ਪਤਾ ਲੱਗਾ ਕਿ ਕੋਈ ਵਾਰਦਾਤ ਨੂੰ ਅੰਜਾਮ ਦੇ ਕਿਹੜੀ ਫਰਾਜ ਹੈ ਕਿਉਂ ਮੰਗਾਈ ਮੇਰ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਪੁੱਛ ਕੇ ਦੌਰਾਨ ਨਹੀਂ ਪੁੱਛ ਕੇ ਬਰੀਕੀ ਨਾਲ ਪੁੱਛਗੂਸ ਕਰਾਂਗੇ ਜੇ ਇਹਨਾਂ ਕਿਸੇ ਇਬਾਦਤ ਨੂੰ ਅੰਜਾਮ ਦਿੱਤਾ ਕਿ ਨਹੀਂ ਕਿਸੇ ਨਾਲ ਸੰਬੰਧਤ ਹੈ ਨਹੀਂ ਕੋਈ ਗੈਂਗ ਜਾਂ ਨਹੀਂ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਮਰ ਕਿੰਨੀ ਕਿੰਨੀ ਕੀ ਕੀ ਕੰਮ ਕਰਦੇ ਆ ਇਹ ਇੱਕ ਤੇ ਗੋਲਡਨ ਕਾਲਜ ਵਿੱਚ ਇੰਜੀਨੀਅਰਿੰਗ ਕਰਦਾ ਦੋਨਾਂ ਦੀ ਉਮਰ 19 ਸਾਲ ਹੈ ਗੋਲਡਨ ਕਾਲਜ ਕੌਣ ਕਰਦਾ ਇੰਜੀਨੀਅਰ ਕਰਦਾ ਹਰਕੀਰਤ ਸਿੰਘ ਜੀ ਨਹੀਂ ਕਰਦਾ ਇੰਜੀਨੀਅਰਿੰਗ ਕਿਹੜੇ ਸਮੈਸਟਰ ਜਾਗਾ ਫਸਟ ਫਸਟ ਸਮੈਸਟਰ ਦੂਸਰਾ ਕਿਹੜਾ ਦੂਸਰਾ ਪਾਸ 2 ਕਰਕੇ ਵਿਹਲਾ ਉਹ ਪੜਦਾ ਨਹੀਂ ਕੋਈ ਪਹਿਲਾ ਮੁਕਾਦਮੀ ਦਰਜ ਹੋਣੇ ਨਹੀਂ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਨਵੇਂ ਨੇ ਕਿਵੇਂ ਦਾ ਕੋਈ ਬਿਲਕੁਲ ਅਜੇ ਫਰੈਚਾ ਵਾਕਿਆ ਅਸੀਂ ਸਬੰਧਤ ਠਾਣੇ ਤੋਂ ਇਹਨਾਂ ਦਾ ਰਿਕਾਰਡ ਹਾਸਲ ਕਰ ਰਹੇ ਹਾਂ ਇਹ ਲਗਾ ਕੇ ਰੱਖੇ ਸੀ ਇਹ ਕਿਤੇ ਜਾਂ ਨਹੀਂ ਇਹਨਾਂ ਦੇ ਡੱਬੇ ਵਿੱਚੋਂ ਮਿਲੇ ਜਦੋਂ ਉਹਨਾਂ ਦੀ ਨਾਕਾਬੰਦੂਰਾਂ ਚੈਕਿੰਗ ਕੀਤੀ ਇਹਨਾਂ ਦੇ ਡੱਬੇ ਵਿੱਚੋਂ ਇਹ ਦੋਨੋਂ ਇਕੱਠੇ ਸੀਗੇ ਦੋਨੋਂ ਇਕੱਠੇ ਆ ਰਹੇ ਸੀ ਮੌਕੇ ਤੇ ਜਿਹਨੇ ਫੜਿਆ ਹੋਰ ਕੀ ਨਾ ਜ ਸਾਡੇ ਪੁਲਿਸ ਪਾਰਟੀ ਹਰਜਿੰਦਰ ਸਿੰਘ ਐਸਆਈ ਸੀ ਤੇ ਨਾਲ ਉਹ ਪੁਲਿਸ ਪਾਰਟੀ ਸੀ ਨਾਲ ਸਾਡੇ ਜਿਹੜੇ ਸਪੈਸ਼ਲ ਬ੍ਰਾਂਚ ਦੇ ਸਬ ਇੰਸਪੈਕਟਰ ਗੁਰਿੰਦਰ ਸਿੰਘ ਓਸੀ ਸੀ ਠੀਕ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ